ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜਾ ਗੁਰਲਾਬ ਸਿੰਘ ਦਾ ਚੈਨਲ ਚੱਲ ਰਿਹਾ ਹੈਗਾ, ਉਹਦੇ ਵਿਸਤਾਰ ਦੇ ਨਾਲ ਮੇਰੇ ਫੋਲੋਵਰਾਂ ਨੂੰ, ਜਿਹੜਿਆਂ ਨੇ ਵੀਡੀਓ ਤਿੰਨ ਲੱਖ ਤੇ ਪਹੁੰਚਾਈਆਂ ਹੈਗੀਆਂ, ਉਹ ਵੀਰਾਂ ਨੂੰ ਪੂਰੀ ਵਿਸਤਾਰ ਦੇ ਨਾਲ ਕਿਵੇਂ ਚੈਨਲ ਚੱਲਦਾ ਹੈ, ਕਿਵੇਂ ਇਹਦੀਆਂ ਵਿਧੀਆਂ, ਕਿਵੇਂ ਇਹਦੀਆਂ ਕੈਟੇਗਰੀਆਂ, ਉਹਦੇ ਬਾਰੇ ਕਰਤਾਰ ਸਿੰਘ ਬੇਟਾ ਮੇਰਾ ਤੁਹਾਨੂੰ ਵਿਸਤਾਰ ਦੇ ਵਿੱਚ ਦੱਸੂਗਾ। ਇਹ ਤੋਂ ਹੁਣ ਤੁਸੀਂ ਜਾਣਕਾਰੀ ਲਓ।
Gurlabh Singh Bathinda channel ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਥੋੜੀ ਜਿਹੀ ਹਟ ਕੇ ਹੋਣ ਵਾਲੀ ਹੈ, ਕਿਉਂਕਿ ਆਪਾਂ ਨੂੰ ਨਾ ਕੁਝ ਕੁ ਪ੍ਰੋਬਲਮਸ ਆ ਰਹੀਆਂ ਸੀ। ਮੈਨੂੰ ਜੋ ਲੱਗਦਾ ਹੈ, ਜੋ ਆਪਣੀ ਆਡੀਅੰਸ ਹੈ ਜਾਂ ਜੋ ਤੁਸੀਂ ਦੇਖਦੇ ਹੋ, ਹੋ ਸਕਦਾ ਉਹਨਾਂ ਨੂੰ ਇਹ ਚੀਜ਼ਾਂ ਕਲੀਅਰ ਨਾ ਹੋਣ। ਮੈਂ ਸੋਚਿਆ ਇੱਕ ਇਸ ਤੇ ਵੀਡੀਓ ਹੀ ਬਣਾ ਦਿੰਦੇ ਆ ਤਾਂ ਜੋ ਤੁਹਾਨੂੰ ਕਲੈਰਿਟੀ ਹੋ ਜੂਗੀ, ਕਿਉਂਕਿ ਬੇਸਿਕਲੀ ਆਪਾਂ ਨੂੰ ਮੇਨ ਮੇਨ ਪ੍ਰੋਬਲਮ ਦਾ ਕੀ ਸਾਹਮਣਾ ਕਰਨਾ ਪੈ ਰਿਹਾ। ਇੱਕ ਤਾਂ ਆ ਰਿਹਾ ਵੀ ਆਪਾਂ ਜੋ ਤੁਸੀਂ ਕਹਿ ਰਹੇ ਹੋ ਵੀ ਆਪਾਂ ਰਿਪਲਾਈ ਨਹੀਂ ਦਿੰਦੇ, ਜਿਵੇਂ WhatsApp ਹੋ ਗਿਆ, ਕਮੈਂਟਸ ਹੋ ਗਏ, ਉਹਨਾਂ ਤੇ ਰਿਪਲਾਈ ਨਹੀਂ ਆ ਰਹੇ, ਠੀਕ ਹੈ। ਇੱਕ ਆ ਗਿਆ ਵੀ ਤੁਸੀਂ ਫੋਨ ਨਹੀਂ ਚੱਕਦੇ, ਠੀਕ ਹੈ। ਉਸ ਤੋਂ ਬਾਅਦ ਜਿਵੇਂ ਹੋਰ ਹੁਣ ਵੀਡੀਓ ਵੀ, ਜਿਵੇਂ ਦੋ ਦਿਨਾਂ ਤੋਂ ਵੀਡੀਓ ਨਹੀਂ ਆਈ, ਇੱਕ ਆਪਾਂ ਲਾਈਵ ਨਹੀਂ ਕਰ ਪਾ ਰਹੇ, ਕਈ ਕਹਿੰਦੇ ਵੀ ਤੁਸੀਂ ਲਾਈਵ ਨਹੀਂ ਕਰ ਰਹੇ। ਤਾਂ ਇਹਨਾਂ ਸਾਰਿਆਂ ਦੇ ਆਪਾਂ ਕੁਛ ਕੁ ਰਿਪਲਾਈ ਅੱਜ ਦੀ ਇਸ ਵੀਡੀਓ 'ਚ ਕਰਾਂਗੇ ਵੀ ਕੀ ਕੁਛ ਚੱਲ ਰਿਹਾ ਏ, ਤਾਂ ਜੋ ਤੁਹਾਨੂੰ ਵੀ ਕਲੀਅਰ ਹੋਵੇ, ਕਿਉਂਕਿ ਤੁਸੀਂ ਬਹੁਤ ਪਿਆਰ ਦਿੱਤਾ ਏ। ਆਪਣੇ ਤੀਹ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਆ ਇਸ ਚੈਨਲ ਤੇ, ਤਾਂ ਤੁਹਾਡੀ ਸਪੋਰਟ ਤੋਂ ਬਿਨਾ ਇਹ ਚੀਜ਼ ਪੋਸੀਬਲ ਨਹੀਂ ਸੀ। ਜੇ ਤੁਸੀਂ ਸਪੋਰਟ ਕੀਤਾ ਏ, ਕੁਛ ਮੰਨਦੇ ਹੋ, ਤਾਂ ਹੀ ਆਪਾਂ ਤੀਹ ਹਜ਼ਾਰ ਸਬਸਕ੍ਰਾਈਬਰ ਤੇ ਪਹੁੰਚ ਰਹੇ ਹਾਂ। ਤੇ ਜੇ ਆਪਾਂ ਵਿਊ ਦੀ ਗੱਲ ਕਰੀਏ, ਵਿਊ ਆਪਣੇ ਕਰੀਬ ਕਰੀਬ ਤੁਸੀਂ ਐਂ ਲਾ ਲਓ ਵੀ ਵੀਹ ਲੱਖ ਦੇ ਆਸ-ਪਾਸ ਆਪਣੇ ਵਿਊ ਪਹੁੰਚ ਚੁੱਕੇ ਆ ਹੁਣ ਤੱਕ ਚੈਨਲ ਤੇ। ਤੇ ਚੈਨਲ ਆਪਣੇ YouTube Gurlabh Singh Bathinda ਦੇ ਨਾਮ ਤੇ ਹੈ, ਇਸ ਨੂੰ ਤੁਸੀਂ ਆਲਰੇਡੀ ਸਬਸਕ੍ਰਾਈਬ ਕੀਤਾ ਹੋਇਆ। ਜਿਹੜੇ ਪਹਿਲੀ ਵਾਰੀ ਦੇਖ ਰਹੇ ਆ, ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਫਿਰ ਹੈਗਾ ਇੰਸਟਾਗ੍ਰਾਮ, ਇੰਸਟਾਗ੍ਰਾਮ ਤੇ ਵੀ ਗੁਰਲਾਬ ਸਿੰਘ ਪੰਦਰਾਂ ਚੈਨਲ ਹੈ, ਇਸ ਨੂੰ ਵੀ ਤੁਸੀਂ ਜਾ ਕੇ ਜ਼ਰੂਰ ਫੋਲੋ ਕਰੋ। ਤੇ ਫੇਸਬੁੱਕ Gurlabh Singh Bathinda. ਇਹ ਆਪਣੇ ਤਿੰਨ ਚੈਨਲ ਹੈ। ਅਸੀਂ ਬੇਸਿਕਲੀ ਐਕਟਿਵ ਜ਼ਿਆਦਾ YouTube ਤੇ ਹੈ, ਇਹ ਦੋ ਚੈਨਲਾਂ ਤੇ ਐਕਟਿਵ ਬਹੁਤ ਘੱਟ ਹੈ, ਕਿਉਂਕਿ ਟਾਈਮ ਨਹੀਂ ਮਿਲ ਪਾਉਂਦਾ। ਬੇਸਿਕਲੀ ਦਿੱਕਤ ਜੋ ਆ ਰਹੀ ਆਪਾਂ ਨੂੰ ਟਾਈਮ ਦੀ ਆ ਰਹੀ ਹੈ। ਤਾਂ ਟਾਈਮ ਕੀ ਹੈ, ਕਿਉਂਕਿ ਮੈਂ ਵੀ ਇੱਕ ਜੌਬ ਕਰਦਾ, ਸ਼ਾਮ ਨੂੰ ਸਾਢੇ ਛੇ ਸੱਤ ਵੱਜ ਜਾਂਦੇ ਆ ਘਰੇ ਆਉਂਦੇ ਆਉਂਦੇ, ਤੇ ਤੁਸੀਂ ਲਾ ਲਓ ਵੀ ਇੱਕ ਘੰਟਾ ਜਾਂ ਡੇਢ ਘੰਟਾ ਸ਼ਾਮ ਨੂੰ ਮਿਲ ਪਾਉਂਦਾ। ਸੰਡੇ ਕਈ ਵਾਰੀ ਹੁਣ ਜਿਵੇਂ ਕੋਈ ਕੰਮ ਹੁੰਦਾ, ਬਾਹਰ ਅੰਦਰ ਜਾਣਾ ਪੈ ਜਾਂਦਾ, ਤਾਂ ਉੱਥੇ ਵੀ ਆਪਾਂ ਘੱਟ ਟਾਈਮ ਦੇ ਪਾ ਰਹੇ ਹਾਂ। ਹੁਣ ਰੀਸੈਂਟਲੀ ਥੋੜ੍ਹਾ ਜਿਹਾ ਜ਼ਿਆਦਾ ਸ਼ਡਿਊਲ ਬਿਜ਼ੀ ਹੋਣ ਕਰਕੇ, ਤਾਂ ਕਰਕੇ ਕੁਛ ਕੁ ਪ੍ਰੋਬਲਮ ਸੀ। ਹੁਣ ਕਈ ਕਹਿੰਦੇ ਆ ਵੀ ਸਾਡਾ ਰਿਪਲਾਈ ਨਹੀਂ ਕਰ ਰਹੇ। ਇੱਕ ਵੀਰ ਦਾ ਕਮੈਂਟ ਆਇਆ ਸੀ, ਫਿਰ ਨੰਬਰ ਕਿਉਂ ਦਿੱਤਾ ਹੈ ਜੇ ਤੁਸੀਂ ਰਿਪਲਾਈ ਨਹੀਂ ਕਰਨਾ? ਵੀਰੇ ਤੁਸੀਂ ਇੱਕ ਚੀਜ਼ ਨੂੰ ਸਮਝੋ, ਰਿਪਲਾਈ ਕਰਨ ਵਾਲੇ ਇੱਕ ਪਾਰਟੀ ਹੈ, ਲਾਈਕ ਜਿਵੇਂ ਅਸੀਂ ਇਕੱਲੇ ਆ, ਹਨਾ, ਲਾਈਕ ਜਿਵੇਂ ਹੁਣ ਡੈਡੀ ਵੀਡੀਓ ਬਣਾਉਂਦੇ ਆ, ਉਹਨਾਂ ਨੂੰ ਵੀਡੀਓ ਨੂੰ ਐਡਿਟ ਕਰਨਾ ਹੋ ਗਿਆ, ਰਿਪਲਾਈਜ਼ ਕਰਨਾ ਹੋ ਗਿਆ, ਜਾਂ ਉਹਨੂੰ ਅਪਲੋਡ ਕਰਨਾ ਹੋ ਗਿਆ, ਉਹ ਸਾਰਾ ਮੈਂ ਇਕੱਲਾ ਹੀ ਕਰਦਾ, ਤੇ ਮੇਰੇ ਕੋਲ ਸ਼ਾਮ ਨੂੰ ਇੱਕ ਘੰਟਾ ਹੀ ਹੁੰਦਾ, ਹਨਾ। ਤਾਂ ਉਸ 'ਚ ਕੀ ਹੈ, ਹੁਣ ਮੰਨ ਲਓ ਜੇ ਕੋਈ ਆਪਾਂ ਰਿਪਲਾਈ ਕਰਦੇ ਆ ਤਾਂ ਘੱਟੋ ਘੱਟ ਪੰਜ ਤੋਂ ਲੈ ਕੇ ਚਾਰ ਜਾਂ ਪੰਜ ਮਿੰਟ ਇੱਕ ਰਿਪਲਾਈ ਲੈਂਦਾ ਜੇ ਆਪਾਂ ਰਿਪਲਾਈ ਕਰਦੇ ਹਾਂ, ਹਨਾ। ਚਾਰ ਕੁ ਮਿੰਟ ਬੇਸਿਕਲੀ ਲੈ ਜਾਂਦਾ, ਪਹਿਲਾਂ ਉਹਨੂੰ ਸੁਣਨਾ ਫਿਰ ਉਹਦਾ ਰਿਪਲਾਈ ਕਰਨਾ। ਤੁਸੀਂ ਲਾ ਲਓ ਵੀ ਚਾਰ ਕੁ ਮਿੰਟ ਦੇ ਆਸ-ਪਾਸ ਇੱਕ ਰਿਪਲਾਈ ਲੈਂਦਾ। ਹੁਣ ਡੇਲੀ ਦੇ ਸੌ ਤੋਂ ਲੈ ਕੇ ਦੋ ਸੌ ਦੇ ਵਿੱਚ ਵਿੱਚ, ਲਾਈਕ ਬੇਸਿਕਲੀ ਵੈਸੇ ਤਾਂ ਇੱਕ ਸੌ ਤੀਹ ਜਾਂ ਇੱਕ ਸੌ ਚਾਲੀ ਕੁ ਫਿਗਰ ਰਹਿੰਦਾ ਹੈਗਾ, ਬਾਕੀ ਡਿਪੈਂਡ ਕਰਦਾ ਕਿਹੜੀ ਵੀਡੀਓ ਕਿੰਨੇ ਵਿਊ ਹੈ, ਉਸ ਹਿਸਾਬ ਨਾਲ WhatsApp ਤੇ ਮੈਸੇਜਸ ਆਉਂਦੇ ਆ। ਤਾਂ WhatsApp number ਅਸੀਂ ਦਿੱਤਾ ਹੈਗਾ, ਜੇ ਕਿਸੇ ਨੂੰ ਅਰਜੈਂਟ ਹੈ, ਮਤਲਬ ਜੇ ਕਿਸੇ ਨੂੰ ਕੋਈ ਜ਼ਿਆਦਾ ਪ੍ਰੋਬਲਮ ਹੈ, ਹਨਾ, ਉਹ ਮੈਸੇਜ ਜ਼ਰੂਰ ਕਰਨ। ਪਰ ਕਈ ਮੈਸੇਜ ਨਿੱਕੀ ਨਿੱਕੀ ਗੱਲ ਤੇ ਆਏ ਹੁੰਦੇ ਹੈਗੇ ਆ, ਹਨਾ, ਤਾਂ ਉਹ ਇਸ ਕਰਕੇ ਉਹ ਤਾਦਾਦ ਵੱਧ ਜਾਂਦੀ ਆ। ਹੁਣ ਤੁਸੀਂ ਲਾ ਲਓ ਵੀ ਡੇਲੀ ਦਾ ਆਪਾਂ ਸੌ ਹੀ ਮੰਨ ਕੇ ਚੱਲਦੇ ਆ, ਆਪਾਂ ਛੱਡ ਦਿੰਦੇ ਆ, ਡੇਲੀ ਦਾ ਸੌ ਮੈਸੇਜ ਮੰਨ ਲਓ ਆ ਰਿਹਾ ਡੇਲੀ ਦਾ, ਹਨਾ, ਤਾਂ ਉਹਦੇ ਚੋਂ ਹੁਣ ਰਿਪਲਾਈ ਕਰਨੇ ਤੁਸੀਂ ਦੇਖੋ ਵੀ ਕਿੰਨੇ ਔਖੇ ਹੋਣਗੇ ਇੱਕ ਬੰਦੇ ਨੂੰ। ਤਾਂ ਕਰਕੇ ਅਸੀਂ ਵਿੱਚੋਂ ਵਿੱਚੋਂ ਜਿਹਦੇ ਜਿਹਦੇ ਸਾਨੂੰ ਠੀਕ ਲੱਗਦੇ ਆ ਜਾਂ ਜਿਹੜਾ ਜਿਹੜਾ ਓਪਨ ਹੋ ਜਾਂਦਾ, ਅਸੀਂ ਉਹਨਾਂ ਦੇ ਰਿਪਲਾਈ ਜ਼ਰੂਰ ਕਰਦੇ ਆ, ਨੰਬਰ ਵੀ ਸੇਵ ਕਰਦੇ ਆ ਉਹਨਾਂ ਦਾ, ਤੇ ਤਾਂ ਜੋ ਗਾਹਾਂ ਵਾਲੀ ਵੀਡੀਓ ਉਹਨਾਂ ਤੱਕ ਪਹੁੰਚ ਸਕਣ। ਹੁਣ ਉਹਦੇ 'ਚ ਇੱਕ ਪ੍ਰੋਬਲਮ ਹੋਰ ਹੈ, ਮੰਨ ਲਓ ਆਪਾਂ ਇੱਕ ਵਾਰੀ ਰਿਪਲਾਈ ਕਰਤਾ, ਠੀਕ ਹੈ, ਇੱਕ ਵਾਰੀ ਰਿਪਲਾਈ ਹੋ ਗਿਆ, ਉਹ ਰਿਪਲਾਈ ਗੱਲ ਖਤਮ ਹੋਣ ਤੋਂ ਬਾਅਦ ਉਹਨਾਂ ਦਾ ਫਿਰ ਇੱਕ ਕੁਐਸਚਨ ਆ ਜਾਂਦਾ ਵੀ ਹੁਣ ਇਹਦਾ ਕੀ ਕਰਨਾ ਜਾਂ ਆਹ ਪਸ਼ੂ ਨਾਲ ਕੀ ਕਰਨਾ। ਹੁਣ ਉਹ ਕੀ ਗੱਲ ਹੁੰਦੀ ਰਹਿੰਦੀ ਹੈ। ਹੁਣ ਜੇ ਦੋ ਤਿੰਨ ਜਾਣੇ ਹੋਣ ਤਾਂ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰ ਸਕਦੇ ਹਾਂ। ਹੁਣ ਜਦੋਂ ਉਹ ਅੱਠ ਸੌ ਸੱਤ ਸੌ ਤੋਂ ਪਲੱਸ ਚੈਟਸ, ਹੁਣ ਮੇਰੇ ਫੋਨ 'ਚ ਇਸ ਟਾਈਮ ਅੱਠ ਸੌ ਤੋਂ ਪਲੱਸ ਚੈਟਸ ਪਈਆਂ ਨੇ, ਜਿਨ੍ਹਾਂ ਦੇ ਮਤਲਬ ਐਂ ਨਾਲ ਵੀ ਅਸੀਂ ਵਨ ਟਾਈਮ ਰਿਪਲਾਈ ਕੀਤੇ ਹੋਏ ਆ, ਪਰ ਫਿਰ ਦੁਬਾਰਾ ਮੈਸੇਜ ਆਏ ਹੋਏ ਆ, ਤਾਂ ਹੁਣ ਇਹ ਪੋਸੀਬਿਲਿਟੀ ਨਹੀਂ ਹੋ ਪਾਊਗੀ ਵੀ ਸਾਰਿਆਂ ਦੇ ਰਿਪਲਾਈ ਕੀਤੇ ਜਾਣ। ਮੈਂ ਥੋੜ੍ਹਾ ਜਿਹਾ ਲੰਬਾ ਲੈ ਗਿਆ ਇਸ ਟੌਪਿਕ ਨੂੰ, ਪਰ ਮੈਂ ਚਾਹੁੰਦਾ ਵੀ ਤੁਸੀਂ ਪਲੀਜ਼ ਇਸ ਚੀਜ਼ ਨੂੰ ਸਮਝੋ। ਮਾਫੀ ਚਾਹੁੰਦੇ ਹਾਂ ਜਿਨ੍ਹਾਂ ਦੇ ਰਿਪਲਾਈ ਨਹੀਂ ਕਰ ਪਾ ਰਹੇ, ਪਰ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝੋ, ਇੰਨੇ ਰਿਪਲਾਈ ਕਰਨੇ ਔਖੇ ਹੈ। ਨੰਬਰ ਅਸੀਂ ਦਿੱਤਾ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਜਿਵੇਂ ਆਪਣੀ ਕੋਈ ਮੱਝ ਸੇਲ ਕਰਵਾਉਣੀ ਹੈ ਕਿਸੇ ਨੇ, ਜਿਵੇਂ ਹੁਣ ਅਸੀਂ ਕੋਦਰੇ ਤੇ ਵੀਡੀਓ ਬਣਾਈ ਸੀ, ਉਹਨਾਂ ਨੇ ਆਪਣਾ ਕੋਦਰਾ ਸੇਲ ਕਰਨਾ ਆ ਇੱਕ ਮਹੀਨੇ ਤੱਕ, ਤਾਂ ਇੱਦਾਂ ਦੀਆਂ ਵੀਡੀਓ ਨੰਬਰ ਦਿੱਤਾ ਜੇ ਕਿਸੇ ਨੇ ਐਡ ਕਰਾਉਣੀ ਹੋਵੇ, ਤਾਂ ਕਰਕੇ ਅਸੀਂ ਨੰਬਰ ਦਿੱਤਾ ਸੀ। ਬਾਕੀ WhatsApp ਤੇ ਹੁਣ ਕਈ ਕਹਿੰਦੇ ਵੀ ਕਾਲ, ਉਹ ਓਨਲੀ ਫॉर ਮੈਸੇਜ ਹੈ, ਤੁਸੀਂ ਕਾਲ ਕਰ ਰਹੇ ਹੋ, ਕਿਉਂਕਿ ਮੈਂ ਬਾਹਰ ਹੁੰਦਾ, WhatsApp ਤੇ ਨੋਟੀਫਿਕੇਸ਼ਨਸ ਬੰਦ ਹੁੰਦੀਆਂ ਨੇ, ਉਹ ਸ਼ਾਮ ਨੂੰ ਹੀ ਮੈਂ ਓਪਨ ਕਰਦਾ WhatsApp, ਤਾਂ ਉਹ ਕਾਲ ਪਲੀਜ਼ ਨਾ ਕਰਿਆ ਕਰੋ, ਕਿਉਂਕਿ ਹੁਣ ਮੈਨੂੰ ਇੰਨੀ ਨੌਲੇਜ ਹੈ ਨਹੀਂ ਇਸ ਚੀਜ਼ਾਂ ਬਾਰੇ, ਜਾਂ ਜੋ ਅਸੀਂ ਆਹ ਚੈਨਲ ਹੈਗਾ ਡੈਡੀ ਹੀ ਬਣਾਉਂਦੇ ਆ, ਉਹਨਾਂ ਨੂੰ ਨੌਲੇਜ ਹੈ, ਤਾਂ ਰਿਪਲਾਈ ਵੀ ਉਹੀ ਕਰਨਗੇ, ਹੈ ਨਾ। ਮੈਂ ਜਸਟ ਜੋ ਮੈਨੂੰ ਕਹਿੰਦੇ ਆ ਰਿਪਲਾਈ ਕਰਨਾ, ਮੈਂ ਟਾਈਪ ਕਰਕੇ ਜਾਂ ਉਹ ਬੋਲ ਕੇ ਅਸੀਂ ਰਿਪਲਾਈ ਕਰ ਦਿੰਦੇ ਆ। ਤਾਂ ਕਰਕੇ ਬਸ ਇਹੀ ਹੈ ਵੀ ਚੈਟਸ ਜ਼ਿਆਦਾ ਆਉਣ ਕਰਕੇ, ਮੈਸੇਜ ਜ਼ਿਆਦਾ ਆਉਣ ਕਰਕੇ ਪੋਸੀਬਿਲਿਟੀ ਨਹੀਂ ਹੈ ਸਭ ਦੇ ਰਿਪਲਾਈ ਹੋ ਪਾਉਣ, ਪਰ ਫਿਰ ਵੀ ਅਸੀਂ ਜਿੰਨੇ ਹੁੰਦੇ ਆ ਸਾਡੀ ਟਰਾਈ ਰਹਿੰਦੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਰਿਪਲਾਈ ਕਰੀਏ, ਉਹ ਅਸੀਂ ਕਰਦੇ ਹੈਗੇ ਆ। ਤਾਂ ਹੁਣ ਨੈਕਸਟ ਹੈਗਾ, ਕਈ ਥੋੜ੍ਹਾ ਜਿਹਾ ਜ਼ਿਆਦਾ ਗੁੱਸਾ ਹੋ ਰਹੇ ਸੀਗੇ, ਜਿਵੇਂ ਇੱਕ ਜਿਵੇਂ ਦੱਸਿਆ ਇੱਕ ਵੀਰ ਕਹਿੰਦਾ ਵੀ ਤੁਸੀਂ ਚੈਨਲ ਬਣਾਇਆ ਏ, ਨੰਬਰ ਦਿੱਤਾ ਏ, ਰਿਪਲਾਈ ਕਰਦੇ ਨਹੀਂ, ਦੋ ਚਾਰ ਹੋਰ ਵੀ ਆਏ ਸੀ, ਸਾਡਾ ਵੀ ਰਿਪਲਾਈ ਨਹੀਂ ਹੋਇਆ, ਸਾਡਾ ਵੀ ਨਹੀਂ ਹੋਇਆ। ਤਾਂ ਦੇਖੋ, ਅਸੀਂ ਕੋਈ ਕਿਸੇ ਤੋਂ ਕੋਈ ਚਾਰਜ ਨਹੀਂ ਲੈ ਰਹੇ, ਕੋਈ ਫੀਸ ਨਹੀਂ ਲੈ ਰਹੇ, ਵੀ ਤੁਸੀਂ ਮੇਰੇ ਇਸ ਚੀਜ਼ ਨੂੰ ਸਮਝੋ। ਤਾਂ ਕਰਕੇ ਸਾਨੂੰ ਜਿੰਨੇ ਹੁੰਦੇ ਆ, ਅਸੀਂ ਜਿੰਨੀ ਸਾਡੀ ਪਹੁੰਚ ਪੈਂਦੀ ਹੈ, ਅਸੀਂ ਉਨੇ ਰਿਪਲਾਈ ਕਰ ਦਿੰਦੇ ਆ। ਤਾਂ ਉੱਥੇ ਇੱਕ YouTube ਤੇ ਆਪਸ਼ਨ ਹੈਗੀ ਆ ਜੁਆਇਨ ਦੀ। ਜੇ ਕਿਸੇ ਨੂੰ ਲੱਗਦਾ ਹੈ ਵੀ ਜ਼ਿਆਦਾ ਏ ਤਾਂ ਸੱਠ ਰੁਪਏ ਮੰਥਲੀ ਹੈ, ਤੁਸੀਂ ਉਹ ਜੁਆਇਨ ਕਰ ਸਕਦੇ ਹੋ, ਮੈਂਬਰਸ਼ਿਪ ਹੈ। ਆ ਜੁਆਇਨ ਦੀ ਆਪਸ਼ਨ ਹੈ, ਤੁਸੀਂ ਆ ਦੇਖ ਸਕਦੇ ਹੋ, ਇਹਨੂੰ ਜੁਆਇਨ ਕਰ ਲਓ, ਆਪਣੀ ਡਿਟੇਲ ਉੱਥੇ ਦੇ ਦਿਓ, ਅਸੀਂ ਜਲਦੀ ਤੋਂ ਜਲਦੀ ਰਿਪਲਾਈ ਕਰ ਦਿਆ ਕਰਾਂਗੇ। ਦੇਖੋ, ਫ੍ਰੀ ਦੀ ਚੀਜ਼ ਸਾਰਿਆਂ ਨੂੰ ਚਾਹੀਦੀ ਹੈ, ਹੋ ਸਕਦਾ ਗੱਲ ਥੋੜ੍ਹੀ ਜਿਹੀ ਕੌੜੀ ਲੱਗੇ, ਫ੍ਰੀ ਦੀ ਚੀਜ਼ ਸਾਰਿਆਂ ਨੂੰ ਚਾਹੀਦੀ ਹੈ, ਪੇਡ ਕਿਸੇ ਨੂੰ ਕੁਝ ਨਹੀਂ ਚਾਹੀਦਾ ਅੱਜ ਦੇ ਟਾਈਮ, ਭਾਵੇਂ ਉਹ ਕੰਮ ਦਾ ਹੈ ਭਾਵੇਂ ਨਹੀਂ ਕੰਮ ਦਾ। ਫ੍ਰੀ ਦੀ ਚੀਜ਼ ਭਾਵੇਂ ਗਲਤੀ ਹੈ, ਲੈ ਲੈਣਗੇ। ਫ੍ਰੀ ਸ਼ਬਦ ਹੀ ਇੱਕ ਇਹੋ ਜਿਹਾ ਸ਼ਬਦ ਹੈ ਵੀ ਫ੍ਰੀ 'ਚ ਜੋ ਮਰਜ਼ੀ ਬਸ ਆ ਜੇ, ਠੀਕ ਹੈ। ਤਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝੋ। ਜੇ ਕਿਸੇ ਨੂੰ ਭਾਈ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਕਿਸੇ ਨੂੰ ਜ਼ਿਆਦਾ ਲੱਗਦਾ ਵੀ ਅਰਜੈਂਟ ਰਿਪਲਾਈ ਹੈ, ਤਾਂ ਤੁਸੀਂ ਉਹ ਮੈਂਬਰਸ਼ਿਪ ਹੈ, YouTube ਦੀ ਮੈਂਬਰਸ਼ਿਪ ਹੈ ਇਹ, ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ। ਚੈਨਲ ਦੇ ਨਾਲ ਹੀ, ਗੁਰਲਾਬ ਸਿੰਘ ਦੇ ਨਾਲ ਹੀ ਉੱਥੇ ਥੱਲੇ ਬਲੂ ਕਲਰ ਦਾ ਜੁਆਇਨ ਲਿਖਿਆ ਹੋਇਆ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ ਜੇ ਤੁਹਾਡੀ ਇੱਛਾ ਹੈ। ਜੇ ਤੁਹਾਨੂੰ ਲੱਗਦਾ ਵੀ ਸਾਨੂੰ ਰਿਪਲਾਈ ਚਾਹੀਦਾ ਹੀ ਚਾਹੀਦਾ, ਤਾਂ ਤੁਸੀਂ ਉਹ ਜੁਆਇਨ ਕਰ ਸਕਦੇ ਹੋ। ਸੈਕੰਡਲੀ, ਲਾਈਵ ਲਾਈਵ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਲਾਸਟ ਵਨ ਮੰਥ ਬਹੁਤ ਬਿਜ਼ੀ ਗਿਆ, ਤਾਂ ਕਰਕੇ ਲਾਈਵ ਨਹੀਂ ਆ ਸਕੇ। ਹੁਣ ਹਰ ਸੰਡੇ ਬਾਰਾਂ ਤੋਂ ਲੈ ਕੇ ਦੋ ਦੇ ਵਿੱਚ ਵਿੱਚ ਰਿਪਲਾਈ ਸੌਰੀ ਆਪਾਂ ਲਾਈਵ ਕਰੇ ਹੀ ਕਰਾਂਗੇ। ਤਾਂ ਉਹ ਵੀ ਤੁਸੀਂ ਕੁਝ ਪੁੱਛਣਾ ਹੈ ਲਾਈਵ 'ਚ, ਤੁਸੀਂ ਕੁਝ ਪੁੱਛ ਸਕਦੇ ਹੋ, ਉਹ ਵੀ ਕੋਈ ਆਪਾਂ ਨੂੰ ਦਿੱਕਤ ਵਾਲੀ ਗੱਲ ਨਹੀਂ। ਜਿੰਨੇ ਰਿਪਲਾਈ ਹੋਇਆ ਘੰਟਾ ਡੇਢ ਘੰਟੇ 'ਚ ਆਪਾਂ ਜ਼ਿਆਦਾ ਤੋਂ ਜ਼ਿਆਦਾ ਰਿਪਲਾਈ ਕਰਾਂਗੇ। ਤੇ ਇੱਕ ਸੀਗਾ ਫਾਰਮੂਲੇ ਨੂੰ ਲੈ ਕੇ। ਹੁਣ ਦੇਖੋ, ਜਿਹੜੀ ਇਹ ਦੇਸੀ ਦਵਾਈ ਹੈ ਜਾਂ ਦੇਸੀ ਨੁਕਤੇ ਹੈਗੇ ਆ, ਇਹ ਹਰ ਇੱਕ ਪਸ਼ੂ ਤੇ ਕੰਮ ਨਹੀਂ ਕਰਦੇ। ਤੁਹਾਨੂੰ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੁਸੀਂ ਸਮਝਿਆ ਕਰੋ ਤੁਹਾਡੇ ਪਸ਼ੂ ਦੀ ਨੀਡ ਕੀ ਹੈ। ਜਿਵੇਂ ਹੁਣ ਆਪਾਂ ਵੀ ਆਪਣੇ ਤੇ ਲਾ ਲਈਏ, ਤੁਸੀਂ ਇੱਦਾਂ ਲਾ ਲਓ ਵੀ ਆਪਾਂ ਕਿਸੇ ਡਾਕਟਰ ਤੋਂ ਦਵਾਈ ਲੈਂਦੇ ਹਾਂ, ਪਾਰਟਿਕੂਲਰ ਇੱਕ ਤੋਂ ਲੈਂਦੇ ਹਾਂ। ਜੇ ਆਪਾਂ ਡਾਕਟਰ ਚੇਂਜ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਉਹ ਮੈਡੀਸਨ ਠੀਕ ਆਪਾਂ ਨੂੰ ਨਹੀਂ ਕਰਦੀ। ਜਿਵੇਂ ਕੋਲਡ ਲਾ ਲਓ, ਕੋਲਡ ਕਈਆਂ ਤੋਂ ਮਿੰਟ 'ਚ ਠੀਕ ਹੋ ਜਾਂਦਾ, ਕਈਆਂ ਤੋਂ ਤਿੰਨ ਦਿਨ ਵੀ ਚੱਲਦਾ ਰਹਿੰਦਾ ਹੈ ਨਾ। ਤਾਂ ਕਰਕੇ ਇਹ ਜ਼ਰੂਰੀ ਨਹੀਂ ਹੁੰਦਾ ਹਰ ਨੁਸਖਾ ਹਰ ਪਸ਼ੂ ਤੇ ਵਰਕ ਕਰੂਗਾ ਹੀ ਕਰੂਗਾ, ਤਾਂ ਇਸ ਚੀਜ਼ ਨੂੰ ਧਿਆਨ ਰੱਖਿਆ ਕਰੋ। ਹਾਂ, ਜਿਹੜੀ ਵੀਡੀਓ ਬਣਾਉਣੇ ਅਸੀਂ ਉਹ ਹਾਨੀਕਾਰਕ ਨਹੀਂ ਹੋਊਗੀ ਤੁਹਾਡਾ, ਐਂ ਲਾ ਲਓ ਜੇ ਫਾਇਦਾ ਨਹੀਂ ਕਰੂਗੀ ਨਾ ਤਾਂ ਉਹ ਨੁਕਸਾਨ ਵੀ ਨਹੀਂ ਕਰੂਗੀ। ਜਿਹੜੀਆਂ ਚੀਜ਼ਾਂ ਅਸੀਂ ਵਰਤਦੇ ਆਂ, ਕਿਉਂਕਿ ਅਸੀਂ ਆਪ ਖੁਦ ਘਰੇ ਵਰਤਦੇ ਆਂ ਜਾਂ ਅਸੀਂ ਕੁਝ ਚੀਜ਼ਾਂ ਵਰਤ ਚੁੱਕੇ ਆਂ, ਤਾਂ ਕਰਕੇ ਅਸੀਂ ਇਸ ਚੀਜ਼ ਦਾ ਧਿਆਨ ਰੱਖਦੇ ਆਂ ਵੀ ਨੁਕਸਾਨ ਨਾ ਹੋਵੇ, ਫਾਇਦਾ ਚਾਹੇ ਨਾ ਹੋਵੇ, ਠੀਕ ਹੈ।
ਡੈਮੋ ਕਰਕੇ ਦਿਖਾਓ।
ਤੇ ਟਰਾਈ ਕਰਦੇ ਆਂ ਵੀ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਦੇ ਡੈਮੋ ਹੋ ਪਾਉਣ, ਕਿਉਂਕਿ ਦੇਖੋ ਬਸ ਇੱਕ ਹੀ ਦਿੱਕਤ ਹੈ ਸਾਨੂੰ ਟਾਈਮ ਦੀ। ਸਾਡੇ ਕੋਲ ਥੋੜ੍ਹਾ ਜਿਹਾ ਟਾਈਮ ਐਕਸਟਰਾ ਆ ਜੇ ਤਾਂ ਹਰ ਵੀਡੀਓ ਤੇ ਵੀ ਡੈਮੋ ਹੋ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਐਂ ਵੀ ਲਿਆਉਣਾ ਸਮਾਨ, ਲਿਆਉਣਾ ਕਰਨਾ, ਉਹ ਟਾਈਮ ਖਾ ਜਾਂਦਾ ਹੈ ਨਾ, ਤਾਂ ਕਰਕੇ ਸਾਨੂੰ ਥੋੜ੍ਹੀ ਜਿਹੀ ਇਹ ਦਿੱਕਤ ਆ ਰਹੀ ਸੀਗੀ ਤੇ ਹੋਰ ਕੋਈ ਚੱਕਰ ਵਾਲੀ ਗੱਲ ਨਹੀਂ ਸੀ। ਬਾਕੀ ਜੇ ਕਿਸੇ ਨੇ ਕੁਛ ਕਹਿਣਾ ਹੋਵੇ ਜਾਂ ਕਿਸੇ ਦਾ ਕੋਈ ਕਮੈਂਟ ਹੋਵੇ ਜੋ ਮੈਂ ਕਹਿ ਰਿਹਾ, ਜੇ ਵੀਰ ਭਾਈ ਤੁਸੀਂ ਸਾਰੇ ਸਮਝ ਗਏ ਹੋ ਤਾਂ ਇੱਕ ਵਾਰੀ ਥੱਲੇ ਓਕੇ ਜੀ ਕੁਛ ਇੱਦਾਂ ਦਾ ਕੁਛ ਵੀ ਤੁਸੀਂ ਕਮੈਂਟ ਕਰ ਸਕਦੇ ਹੋ, ਜਾਂ ਤੁਸੀਂ ਕੁਛ ਪੁੱਛਣਾ ਹੈ ਕੁਛ ਵੀ ਥੱਲੇ ਕਮੈਂਟ, ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਸ਼ੇਅਰ ਕਰ ਸਕਦੇ ਹੋ। ਪਰ ਮਾਫੀ ਚਾਹੁੰਦੇ ਆ ਜਿਨ੍ਹਾਂ ਦੇ ਰਿਪਲਾਈ ਨਹੀਂ ਹੋ ਸਕੇ ਜਾਂ ਕਾਲਸ ਨਹੀਂ ਪਿਕ ਹੋ ਰਹੀਆਂ, ਤਾਂ ਪਲੀਜ਼ ਆਪਣਾ ਬੋਲ ਕੇ ਮੈਸੇਜ ਸੈਂਡ ਕਰਿਆ ਕਰੋ, ਫੋਨ ਨਾ ਕਰਿਆ ਕਰੋ। ਬਾਕੀ ਲਾਸਟ ਕੁਛ ਕੁ ਦਿਨਾਂ ਦੀਆਂ ਵੀਡੀਓ ਘੱਟ ਆ ਰਹੀਆਂ ਕਿਉਂਕਿ ਅਸੀਂ ਕੈਟਾਗਰੀ ਬਣਾ ਰਹੇ ਸੀ, ਥੋੜ੍ਹੀ ਜਿਹੀ ਸਰਚ ਕਰ ਰਹੇ ਸੀ। ਇੱਕ ਦੋ ਜਾਣੇ ਜਿਹੜੇ ਪੁਰਾਣੇ ਬਜ਼ੁਰਗ ਬੈਠੇ ਆ, ਅਸੀਂ ਉਹਨਾਂ ਨਾਲ ਵੀ ਕੁਝ ਡਿਸਕਸ਼ਨ ਕਰਕੇ ਆਏ, ਪਿੰਡਾਂ 'ਚ ਥੋੜ੍ਹੇ ਜਿਹੇ ਅਸੀਂ ਵਿਜ਼ਿਟ ਕਰਕੇ ਆਏ, ਜਿਹੜੇ ਫਾਇਦੇਮੰਦ ਘਰੇਲੂ ਨੁਸਖੇ ਹੋ ਸਕਣ, ਤੇ ਉਹ ਵੀ ਅਸੀਂ ਵੀਡੀਓ ਰੈਡੀ ਕੀਤੀਆਂ ਨੇ। ਅੱਠ ਨੌ ਵੀਡੀਓ ਅਸੀਂ ਹੁਣ ਵਧੀਆ ਮਤਲਬ ਢੰਗ ਨਾਲ ਲੈ ਕੇ ਆ ਰਹੇ ਹਾਂ, ਤਾਂ ਉਹ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ। ਤਾਂ ਕਰਕੇ ਦੋ ਦਿਨ ਵੀਡੀਓ ਵੀ ਨਹੀਂ ਆਈਆਂ, ਤਾਂ ਕਿਉਂਕਿ ਬਣ ਨਹੀਂ ਪਾਈਆਂ। ਅਸੀਂ ਬੇਸਿਕਲੀ ਚੀਜ਼ਾਂ ਨੂੰ ਇਕੱਠਾ ਕਰ ਰਹੇ ਸੀ, ਮਤਲਬ ਉਹਨਾਂ ਨੂੰ ਰੈਡੀ ਕਰ ਰਹੇ ਸੀ ਵੀਡੀਓ, ਤਾਂ ਉਹ ਹੁਣ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਵੀਡੀਓ ਦੇਖਣ ਨੂੰ ਮਿਲਣਗੀਆਂ। ਤੇ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ YouTube ਨੂੰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ। ਤੇ ਮੈਂ ਇੱਕ ਵਾਰੀ ਫੇਰ ਕਹਿੰਦਾ, ਆਹ ਨੰਬਰ ਆ ਜਿਹੜਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ ਵਾਲਾ, ਇਹ ਜਸਟ ਫੋਰ ਐਡ ਹੈ। ਕਿਸੇ ਨੇ ਆਪਣੀ ਮੱਝ ਸੇਲ ਕਰਨੀ ਹੈ, ਕਿਸੇ ਨੇ ਕੱਟੀਆਂ, ਹੁਣ ਰੀਸੈਂਟਲੀ ਅਸੀਂ ਸੱਤ ਅੱਠ ਕੱਟੀਆਂ ਦਾ ਇੱਕ ਸੌਦਾ ਹੋਇਆ, ਡੀਲ ਹੋਈ ਹੈ, ਉਹ ਸੇਲ ਆਊਟ ਹੋ ਗਈਆਂ ਹਨ। ਤਾਂ ਇਦਾਂ ਦੀਆਂ ਚੀਜ਼ਾਂ ਰਹਿੰਦੀਆਂ, ਜੇ ਕਿਸੇ ਨੇ ਕੁਝ ਵੇਚਣਾ ਏ ਜਾਂ ਕਿਸੇ ਨੇ ਕੁਝ ਲੈਣਾ ਏ ਜਾਂ ਕਿਸੇ ਨੂੰ ਕੋਈ ਸੀਰੀਅਸ, ਕਿਸੇ ਦੇ ਮੱਝ ਨੂੰ ਕੋਈ ਸੀਰੀਅਸ ਪ੍ਰੋਬਲਮ ਹੈ, ਤਾਂ ਉਹ ਤੁਸੀਂ ਇੱਥੇ WhatsApp message ਲਿਖ ਕੇ ਜਾਂ ਬੋਲ ਕੇ ਵੋਇਸ ਮੈਸੇਜ ਤੁਸੀਂ ਭੇਜ ਸਕਦੇ ਹੋ ਆਹ ਨੰਬਰ ਤੇ, ਠੀਕ ਹੈ। ਇਸ ਚੀਜ਼ ਨੂੰ ਸਮਝੋ, ਇਹ ਨੰਬਰ ਇਸ ਲਈ ਹੈ। ਹੋ ਸਕਦਾ ਕਈਆਂ ਨੂੰ ਮੇਰੀ ਗੱਲ ਹੋ ਸਕਦਾ ਨਾ ਸਮਝ ਲੱਗੀ ਹੋਵੇ, ਤਾਂ ਉਹ ਤੁਸੀਂ ਕਮੈਂਟ ਕਰਕੇ ਕੁਝ ਵੀ ਪੁੱਛਣਾ ਹੈ ਤਾਂ ਤੁਸੀਂ ਥੱਲੇ ਪੁੱਛ ਸਕਦੇ ਹੋ, ਕਿਉਂਕਿ ਜਿਹੜਾ ਡੈਡੀ ਦਾ ਚੈਨਲ ਹੈ ਉਹ ਸਾਰਾ ਮੈਂ ਹੀ ਦੇਖਦਾ, ਉਹਨਾਂ ਦੇ ਰਿਪਲਾਈ ਰਿਪਲੂਈ ਸਾਰਾ ਕੁਝ ਉਹ ਮੈਂ ਹੀ ਕਰਦਾ, ਤੇ ਜਿੰਨਾ ਆਪਾਂ ਨੂੰ ਟਾਈਮ ਮਿਲਦਾ ਹੈ ਅਸੀਂ ਉਸ ਟਾਈਮ 'ਚ ਰਿਪਲਾਈ ਕਰਦੇ ਹਾਂ। ਤੇ ਮੈਂ ਇੱਕ ਵਾਰੀ ਫਿਰ ਕਹਿੰਦਾ, ਜੇ ਕਿਸੇ ਨੂੰ ਜ਼ਿਆਦਾ ਹੈਗੀ ਹੈ ਤਾਂ ਉਹ ਮੈਂਬਰਸ਼ਿਪ ਜੁਆਇਨ ਕਰ ਸਕਦਾ, ਉਹ ਫਿਰ ਉੱਤੇ ਹੀ ਰਹਿੰਦਾ, ਉਹਦਾ ਮੈਸੇਜ YouTube ਤੇ ਆ ਜਾਂਦਾ, ਉੱਤੇ ਹੀ ਆ ਜਾਂਦਾ। ਤੁਸੀਂ ਆਪਦਾ ਨਾਂ ਲਿਖ ਕੇ, ਪਿੰਡ ਲਿਖ ਕੇ ਉਹਨੂੰ ਜੁਆਇਨ ਕਰ ਸਕਦੇ ਹੋ। ਤੇ WhatsApp ਤੇ ਸਾਡੀ ਟਰਾਈ ਰਹੂਗੀ ਜਿੰਨੇ ਅਸੀਂ ਕਰ ਸਕਦੇ ਹੋਈਏ ਰਿਪਲਾਈ। ਕਰ।